ਆ ਜਾ, ਆ ਜਾ, ਆ ਜਾ, ਅੱਗੇ, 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 ਅੱਗੇ।
10 ਲੱਖ ਲਾ ਲਾ ਭਾਵੇਂ।
ਹਾਂ, ਟੈਲ ਬੱਤਾ ਪਈ 50,000 ਰੁਪਏ।
ਪੈ ਜੂਗਾ। ਤੂੰ ਐਂ ਕਰ।
ਹਾਂਜੀ।
ਆਪਣਾ ਕੋਈ ਮਿਸਤਰੀ ਲਾ ਕੇ ਕੱਲ੍ਹ ਕੰਮ ਸ਼ੁਰੂ ਕਰਾ ਦੇ।
ਜੀ। ਕਰਵਾ ਦੇਣਾ ਜੀ।
ਠੀਕ ਹੈ, ਛੱਤ ਪਵਾ ਦੇ ਯਾਰ ਵਿਚਾਰੇ, ਹੁਣ ਤਾਂ ਅੱਗੇ ਠੰਡ ਹੋਣੀ ਹੈ।
ਕਰਵਾ ਦੇਣਾ ਜੀ।
ਜੇ ਆਪਾਂ ਉਹ ਸਰਕਾਰੀ ਵੱਲ ਉਡੀਕਦੇ ਰਹੇ, ਪਤਾ ਨਹੀਂ ਕਦੋਂ ਆਊ।
ਠੀਕ ਹੈ ਜੀ।
ਸਰ, ਇਹ ਸਾਰਾ ਹੀ ਪਿਛਲਾ ਵੀ ਸਾਰਾ ਹੀ ਇਹ ਇਹਨਾਂ ਦਾ ਪਿਛਲਾ ਨਾਲ ਵਾਲਾ ਵੀ ਇੱਕ ਡਿੱਗਿਆ ਪਿਆ ਜੀ ਇਹਨਾਂ ਦਾ।
ਸਾਰਾ ਹੀ ਖਤਮ ਹੈ ਜੀ। ਬਾਥਰੂਮ ਵੀ ਗਿਰ ਗਿਆ।
ਸਰ, ਸਭ ਤੋਂ ਵੱਡੀ ਗੱਲ, ਇਹਨਾਂ ਨੇ ਕਿਡਨੀ ਵੀ ਡੋਨੇਟ ਕੀਤੀ ਹੋਈ ਹੈ ਆਪਣੀ, ਮੈਂ ਮਿਸਿਸ ਨੇ ਉਹਨਾਂ ਨੇ।
ਕੱਲ੍ਹ ਨੂੰ ਮਿਸਤਰੀ ਲਾ।
ਨਹੀਂ ਆਉਂਦਾ, ਹਨੇਰਾ ਯਾਰ। ਹਨੇਰਾ।
ਫੋਟੋ ਹੀ ਲੈਣੀ ਸੰਧਵਾਂ ਸਾਹਿਬ, ਇੱਕ ਫੋਟੋ ਲੈ ਲਈਏ ਜੀ ਪਰਿਵਾਰ ਨਾਲ ਤੁਹਾਡੇ।
ਆਜੋ ਵੀਰੇ, ਆਜੋ, ਆਜੋ।
ਲਾਈਟ ਦੀ ਗੱਲ ਆ।
ਇੱਧਰ ਆਜੋ।
ਭੈਣੇ, ਠੀਕ ਹੈ, ਦਵਾਈ ਦੀ ਲੋੜ ਤਾਂ ਨਹੀਂ?
ਜਗਾ ਲਾਈਟ। ਠੀਕ ਹੈ ਸਰ।
ਸ਼ੁਕਰ, ਬਸ ਠੀਕ ਹੈ ਜੀ।
ਤੇ ਮਾੜੀ ਘਟਨਾ ਹੋਈ ਸੀ ਕਿ ਛੱਤ ਡਿੱਗਣ ਕਰਕੇ ਮਾਂ ਤੇ ਪੁੱਤ ਥੋੜ੍ਹੇ ਜ਼ਖਮੀ ਹੋ ਗਏ ਸੀ। ਅੱਜ ਤੁਸੀਂ ਜਾਇਜ਼ਾ ਲੈਣ ਆਏ ਹੋ ਸਰ, ਕੀ ਕਹਿਣਾ ਜੀ ਬਾਰੇ?
ਦੇਖੋ, ਇਹ ਤਾਂ ਮੇਰਾ ਭਰਾ ਹੈ, ਸਾਡੀ ਭੈਣ ਹੈ ਤੇ ਪਰਮਾਤਮਾ ਦਾ ਸਭ ਤੋਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਵੀ ਜਾਨੀ ਨੁਕਸਾਨ ਨਹੀਂ ਹੋਇਆ। ਇਹ ਤਾਂ ਨਵੀਂ ਬਣ ਜਾਣਗੀ ਛੱਤ ਵਗੈਰਾ, ਇਹ ਤਾਂ ਹੋ ਜੂਗੀ। ਲੇਕਿਨ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਆਪਦੀਆਂ ਛੱਤਾਂ ਦੇ ਉੱਤੇ ਸਫਾਈ ਰੱਖਿਆ ਕਰਨ ਤੇ ਜਿਹੜੇ ਘਾਹ ਘੂਹ ਉੱਤੇ ਨਾ ਹੋਣ ਦੇਣ, ਜਿਹੜੇ ਪਰਨਾਲੇ ਆ ਉਹਨੂੰ ਸਾਫ਼ ਕਰਦੇ ਰਹਿਣ। ਬਾਕੀ ਜਿਹੜਾ ਇਹਨਾਂ ਦਾ ਹੁਣ ਇਹ ਹੋ ਗਿਆ, ਹੁਣ ਅੱਗੇ ਤਾਂ ਠੰਡ ਆਉਣੀ ਹੈ, ਸੋ ਮੈਂ ਆਪਦੇ ਜਿਹੜਾ ਸਟਾਫ ਨੂੰ ਕਹਿ ਤਾ ਵੀ ਕੱਲ੍ਹ ਹੀ ਇਹਨਾਂ ਦੀ ਛੱਤ ਨੂੰ ਦੁਬਾਰਾ ਪਾਉਣ ਦੇ, ਇੱਕ ਬਾਥਰੂਮ ਦੀ ਛੱਤ, ਇੱਕ ਇਹ ਛੱਤ, ਇਹ ਸਾਰੀ ਇਹ ਨਵੀਂ ਪਵਾ ਦਿਓ, ਠੀਕ ਹੈ ਨਾ ਜੀ? ਇਹ ਨਵੀਂ ਪਵਾ ਦਿਓ।
ਸਰ, ਇਹਨਾਂ ਵੱਲੋਂ ਕਿਹਾ ਗਿਆ ਸੀ ਕਿ ਮੈਂ ਤਿੰਨ ਵਾਰੀ ਫਾਈਲਾਂ ਭਰਤੀਆਂ, ਪਰ ਕਿਸੇ ਵੀ ਸੁਣਵਾਈ ਨਹੀਂ ਅਧਿਕਾਰੀ ਵੱਲੋਂ। ਕੀ ਇਹ
ਉਹ ਦੇਖਦੇ ਆ ਕੀ ਡਿੱਕਾ, ਜਿਹਦਾ ਕਿਸੇ ਦਾ ਕੋਈ ਦੋਸ਼ ਹੋਇਆ ਉਹਨੂੰ ਸਜ਼ਾ ਵੀ ਦੇਵਾਂਗੇ ਫਿਰ।
ਉਹ ਕਹਿੰਦੇ ਵੀ ਛੱਤ ਡਿੱਗੀ ਆ ਤਾਂ ਅਸੀਂ ਦਵਾਂਗੇ, ਨਹੀਂ ਡਿੱਗੀ ਚੋਰੀ ਆ ਸਾਡੀ, ਇਸ ਲਈ ਨਹੀਂ ਦੇ।
ਅੱਛਾ, ਉਹ ਦੇਖਾਂਗੇ ਕੀ ਆ, ਜੇ ਕਿਸੇ ਦਾ ਕਸੂਰ ਹੋਇਆ ਉਹਨੂੰ ਸਜ਼ਾ ਵੀ ਮਿਲੂਗੀ ਫਿਰ।
ਇੱਕ ਤਾਂ ਇੱਕ ਹੋਰ ਛੋਟਾ ਜਿਹਾ ਸਵਾਲ ਹੈ। ਵੇਖਣ ਚ ਆਇਆ ਕਿ ਜ਼ਿਆਦਾਤਰ ਕੋਟਕਪੂਰਾ ਸ਼ਹਿਰ ਵਿੱਚ ਕਈ ਸਲਮ ਬਸਤੀਆਂ ਜਾਂ ਉੱਥੇ ਇਸ ਤਰ੍ਹਾਂ ਦੀਆਂ ਛੱਤਾਂ ਆਲਰੇਡੀ ਹੈਗੀਆਂ, ਕਿਸੇ ਵੇਲੇ ਵੀ ਡਿੱਗ ਸਕਦੀਆਂ। ਕੀ ਸਰਕਾਰ ਵੱਲੋਂ ਕੋਈ ਇਸ ਤਰ੍ਹਾਂ ਦੀ ਮਕਾਨਾਂ ਦੀ ਚੈਕਿੰਗ ਨਹੀਂ ਹੋ ਸਕਦੀ ਕਿ ਜਿੰਨਾ ਕਿਸੇ ਵੇਲੇ ਵੀ ਨੁਕਸਾਨ ਜਾ
ਨਹੀਂ, ਉਹਦਾ ਹੋ ਰਿਹਾ ਸਰਕਾਰ ਵੱਲੋਂ, ਉਹਦਾ ਸਰਵੇ ਵੀ ਹੁੰਦਾ ਰਹਿੰਦਾ ਤੇ ਜੇ ਕਿਸੇ ਦਾ ਕੋਈ ਜ਼ਿਆਦਾ ਹੈਗਾ ਉਹ ਆਪਦਾ ਕਮੇਟੀ ਜਾ ਕੇ ਅਪਲਾਈ ਵੀ ਕਰ ਦਿੰਦੇ ਆ। ਤੇ ਵੈਸੇ ਮੈਂ ਤਾਂ ਇਸੇ ਕੰਮ ਵਾਸਤੇ ਹੀ ਹਾਂ। ਗੁਰੂ ਸਾਹਿਬ ਨੇ ਬਖਸ਼ਿਆ ਆਪਾਂ ਨਾਲ ਉਹਨਾਂ ਦੇ।
ਆਪਣੇ ਵੱਲੋਂ ਮਦਦ ਦਾ ਹੱਥ ਵਧਾਇਆ।
ਹਾਂ,